ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਲੋਕ ਭਲਾਈ ਸਕੀਮਾਂ ਦਾ ਲਾਭ ਸਹੀ ਲਾਭਪਾਤਰੀਆਂ ਤੱਕ ਪਹੁੰਚਾਉਣ ਲਈ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਸਕੀਮ ਮੋਦੀ ਸਰਕਾਰ ਤੁਹਾਡੇ ਦੁਆਰ ਅਧੀਨ ਪਿੰਡ-ਪਿੰਡ ਕੈਂਪ ਲਗਾਏ ਜਾਣਗੇ। ਇਸ ਦੀ ਸ਼ੁਰੂਆਤ ਅੱਜ 1 ਜੂਨ ਤੋਂ ਪਿੰਡ ਬੀਰੋਕੇ ਕਲਾਂ ਤੋਂ ਬੀਜੇਪੀ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ ਅਤੇ ਹਲਕਾ ਇੰਚਾਰਜ ਸੂਬੇਦਾਰ ਪੋਲਾ ਸਿੰਘ ਦੀ ਅਗਵਾਈ ਹੇਠ ਸ਼ੁਰੂਆਤ ਕੀਤੀ ਗਈ। ਇਸ ਕੈਂਪ ਵਿੱਚ ਕੇਂਦਰ ਸਰਕਾਰ ਤੋਂ ਮਿਲਣ ਵਾਲੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ ਗਿਆ। ਆਓ ਦੇਖਦੇ ਆ ਕਿ ਆ ਪੂਰੀ ਰਿਪੋਰਟ।
ਦੇਖੋ, ਭਾਰਤੀ ਜਨਤਾ ਪਾਰਟੀ ਜੋ ਹੈ, ਉਹ ਅੰਤੋਦਿਆ ਦੀ ਗੱਲ ਕਰਦੀ ਹੈ। ਅੰਤੋਦਿਆ ਮਤਲਬ ਲਾਈਨ 'ਚ ਖੜਿਆ ਅਖੀਰਲਾ ਉਹ ਵਿਅਕਤੀ ਜਿਹਦੀ ਕੋਈ ਵੀ ਨਹੀਂ ਗੱਲ ਕਰਦਾ, ਜਿਹਦੇ ਕੋਲੇ ਰਹਿਣ ਨੂੰ ਮਕਾਨ ਨਹੀਂ, ਖਾਣ ਨੂੰ ਭੋਜਨ ਨਹੀਂ, ਪਹਿਨਣ ਨੂੰ ਬਸਤਰ ਨਹੀਂ। ਭਾਰਤੀ ਜਨਤਾ ਪਾਰਟੀ ਉਹਦੀ ਗੱਲ ਕਰਦੀ ਹੈ ਔਰ ਉਹਦੀ ਇੱਥੇ ਤੇ ਪਹਿਰਾ ਦਿੰਦੀ ਹੈ। ਪਿਛਲੇ 11 ਸਾਲ ਤੋਂ ਨਰਿੰਦਰ ਮੋਦੀ ਦੀ ਸਰਕਾਰ ਸੱਤਾ ਦੇ ਵਿੱਚ ਚੱਲ ਰਹੀ ਹੈ ਔਰ ਹੁਣ ਤੱਕ ਲੋਕ ਭਲਾਈ ਵਾਸਤੇ ਲਗਭਗ 150-200 ਸਕੀਮ ਜਿਹੜੀ ਹੈਗੀ ਹੈ, ਸੈਂਟਰ ਸਰਕਾਰ ਵੱਲੋਂ ਚਲਾਈ ਗਈ ਹੈ, ਪਰ ਉਹ ਪੰਜਾਬ ਦੇ ਵਿੱਚ ਹਰ ਵਰਗ ਤੱਕ ਉਹ ਸਕੀਮ ਹਜੇ ਤੱਕ ਪਹੁੰਚੀ ਨਹੀਂ ਹੈਗੀ। ਤਾਂ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ, ਪੂਰੇ ਪੰਜਾਬ ਵੱਲੋਂ ਇੱਕ ਉਪਰਾਲਾ ਕੀਤਾ ਹੈ ਵੀ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਵਰਗ ਦੇ ਵਿੱਚ ਇਹ ਸਕੀਮ ਜਿਹੜੀ ਹੈ, ਉਹ ਸਕੀਮਾਂ ਪਹੁੰਚਣ, ਉਹ ਸਕੀਮਾਂ ਦਾ ਉਹਨਾਂ ਲੋਕਾਂ ਨੂੰ ਫਾਇਦਾ ਮਿਲੇ। ਤੇ ਕਿਉਂਕਿ ਦੇਖੋ, ਸੈਂਟਰ ਸਰਕਾਰ ਵੱਲੋਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਇੰਨੀਆਂ ਸਕੀਮਾਂ ਨੇ, ਹੁਣ ਪੰਜਾਬ ਦੇ ਵਿੱਚ ਜੋ ਸੱਤਾ ਧਿਰ ਪਾਰਟੀ ਹੈ, ਸਰਕਾਰ ਚਲਾ ਰਹੀ ਹੈ, ਉਹ ਸਕੀਮਾਂ ਦਾ ਲੋਕਾਂ ਨੂੰ ਫਾਇਦਾ ਨਹੀਂ ਦੇ ਰਹੀ। ਤਾਂ ਅਸੀਂ ਯਾਨੀ ਕਿ ਵੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਇੱਕ ਉਪਰਾਲਾ ਸ਼ੁਰੂ ਕੀਤਾ ਹੈ। ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਪ੍ਰਧਾਨ ਮੰਤਰੀ ਈ ਸ਼ਰਮ ਯੋਜਨਾ ਹੈ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਹੈ, ਅਜਿਹੀਆਂ ਜਿਹੜੀਆਂ ਅੱਜ 12-13 ਸਕੀਮਾਂ ਨੇ, ਜਿਨ੍ਹਾਂ ਦਾ ਅਸੀਂ ਉਹਨਾਂ ਉੱਤੇ ਕੈਂਪ ਲਗਾਇਆ ਹੈ ਬੀਰੋਕੇ ਕਲਾਂ ਦੇ ਵਿੱਚ, ਔਰ ਤੁਰੰਤ ਇੱਥੇ ਇਹਨਾਂ ਦਾ ਨਾਲ ਦੀ ਨਾਲ ਅਸੀਂ ਕਾਰਡ ਬਣਾਵਾਂਗੇ। ਜਿਵੇਂ ਆਯੁਸ਼ਮਾਨ ਕਾਰਡ ਬਣਾ ਕੇ ਦੇਣਾ ਹੈ, ਆਯੁਸ਼ਮਾਨ ਕਾਰਡ ਬਣਾ ਕੇ ਤੁਰੰਤ ਅਸੀਂ ਨਾਲ ਦੀ ਨਾਲ ਪ੍ਰਿੰਟ ਕਰਕੇ ਦਵਾਂਗੇ। ਇਹ ਕੈਂਪ ਦੇ ਵਿੱਚ ਕੋਈ ਵੀ, ਚਾਹੇ ਉਹ ਪਲਾਸਟਿਕ ਦਾ ਕਾਰਡ ਜਿਹੜਾ ਇਸ ਤਰੀਕੇ ਨਾਲ ਕਾਰਡ ਜਿਹੜਾ ਹੈਗਾ ਬਣਾ ਕੇ ਦਵਾਂਗੇ, ਕੋਈ ਉਹਦੀ ਚਾਰਜਿੰਗ ਨਹੀਂ ਕੀਤੀ ਜਾਊਗੀ, ਫ੍ਰੀ ਆਫ ਕੋਸਟ ਅਸੀਂ ਜਿਹੜਾ ਕਿ ਕਾਰਡ ਸਾਰੇ ਬਣਾ ਕੇ ਦਵਾਂਗੇ। ਇਸ ਤਰੀਕੇ ਨਾਲ ਅੱਜ ਸਾਰੇ ਯਾਨੀ ਕਿ ਜਿਹੜੇ ਸਾਡੇ ਉਰੇ ਪਿੰਡ ਵਾਸੀ ਆਏ ਨੇ, ਜਿਹੜੇ ਇਸ ਦੇ ਜ਼ਰੂਰਤਮੰਦ ਨੇ, ਉਹਨਾਂ ਦੇ ਅੱਜ ਅਸੀਂ ਇਹ ਸਾਰੀਆਂ ਸਕੀਮਾਂ ਅਪਲਾਈ ਕਰਕੇ ਜਾਵਾਂਗੇ।
ਅੱਜ ਜਿਹੜੇ ਇਹ ਰੇਸ ਕੈਂਪ ਲਗਾਏ ਗਏ ਨੇ, ਸੈਂਟਰ ਵੱਲੋਂ ਹਦਾਇਤਾਂ ਦੀ ਕਿ ਜਿਹੜੀਆਂ ਸੈਂਟਰ ਵੱਲੋਂ ਸਹੂਲਤਾਂ ਨੇ, ਜਿਹੜੀਆਂ ਸਾਡੇ ਆਮ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਚਾਹੇ ਉਹਦੇ ਵਿੱਚ ਕੋਈ ਮੀਡੀਅਮ ਵਰਗ ਹੋਵੇ, ਚਾਹੇ ਗਰੀਬ ਪਰਿਵਾਰ ਹੋਣ, ਉਹਨਾਂ ਨੂੰ ਸਕੀਮਾਂ ਸੈਂਟਰ ਵੱਲੋਂ ਆ ਰਹੀਆਂ ਨੇ, ਪਰ ਉਰੇ ਇਹਨਾਂ ਨੂੰ ਪੂਰੀਆਂ ਸਕੀਮਾਂ ਨਹੀਂ ਮਿਲਦੀਆਂ। ਉਹ ਸਾਰੀਆਂ ਸਕੀਮਾਂ ਲੋਕਾਂ ਤੱਕ ਪਹੁੰਚਣ, ਉਸ ਦੇ ਸੰਬੰਧ ਦੇ ਵਿੱਚ ਜਿਹੜੇ ਅਸੀਂ ਇਹ ਕੈਂਪ ਨੇ ਹਰ ਮੰਡਲਾਂ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਤਕਰੀਬਨ ਲਾ ਕੇ ਲੋਕਾਂ ਨੂੰ ਜਿਹੜੇ 12-13 ਸਕੀਮਾਂ ਸੈਂਟਰ ਦੀਆਂ ਹੈਗੀਆਂ, ਉਹਨਾਂ ਦਾ ਅਸੀਂ ਲਾਭ ਆ ਜਿਹੜਾ ਆਮ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ।
ਇਹਦੇ ਨਾਲ ਕੀ ਹੈ, ਮੈਂ ਜਿੱਥੋਂ ਤੱਕ ਮੇਰੀ ਸੋਚ ਆ, ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਆ, ਜਿਹੜੇ ਸਾਡੇ ਆਮ ਲੋਕ ਨੇ, ਮੀਡੀਅਮ ਵਰਗ ਦੇ ਲੋਕ ਨੇ, ਉਹਨਾਂ ਨੂੰ ਇਹ ਸਹੂਲਤਾਂ ਮਿਲ ਹੀ ਨਹੀਂ ਪਾਉਂਦੀਆਂ। ਇਹ ਬਿਲਕੁਲ ਫ੍ਰੀ ਕਾਸਟ, ਕੋਈ ਪੈਸਾ ਨਹੀਂ, ਫ੍ਰੀ ਦੇ ਵਿੱਚ ਅਸੀਂ ਜਿਹੜੇ ਮੌਕੇ ਦੇ ਜਿਹੜੇ ਸਕੀਮਾਂ ਦਾ ਲਾਭ ਲੋਕਾਂ ਨੂੰ ਦੇ ਸਕਦੇ, ਉਹ ਇੱਥੇ ਦੇਵਾਂਗੇ। ਜੇ ਕਿਤੇ ਕਮੀ ਪੇਸ਼ੀ ਰਹਿੰਦੀ ਹੈ ਜਾਂ ਕੋਈ ਬੀਡੀਓ ਦਫ਼ਤਰ ਨਾਲ ਸੰਬੰਧਿਤ ਸਕੀਮ ਹੈ ਜਾਂ ਖੇਤੀਬਾੜੀ ਮਹਿਕਮੇ ਨਾਲ ਸੰਬੰਧਿਤ ਸਕੀਮ ਹੈ, ਉਹਨਾਂ ਦੀ ਅਸੀਂ ਲਿਸਟ ਬਕਾਇਦਾ ਬਣਾ ਕੇ ਉਹ ਮੈਂ ਆਪ ਖੁਦ ਜਾ ਕੇ ਏਡੀ ਸਾਹਿਬ ਨੂੰ ਮਿਲਾਂ ਜਾਂ ਡੀ ਸਾਹਿਬ ਨੂੰ ਮਿਲੀਏ, ਬੀਡੀਓ ਸਾਹਿਬ ਨੂੰ ਮਿਲੀਏ, ਇਹ ਜਿਹੜੇ ਲੋਕਾਂ ਦੇ ਕੰਮ ਨੇ ਅਸੀਂ ਪਹਿਲ ਦੇ ਤੌਰ ਤੇ ਕਰਾਵਾਂਗੇ। ਮੈਂ ਉਹਨਾਂ ਲੋਕਾਂ ਨੂੰ ਜੀ ਆਇਆਂ ਆਖਦਾ ਜਿਹੜੇ ਅੱਜ ਇਸ ਕੈਂਪ ਦੇ ਵਿੱਚ ਪਹੁੰਚੇ ਨੇ। ਮੈਂ ਕਹਿੰਦਾ ਵੀ ਬਹੁਤ ਹੀ ਵਧੀਆ ਇਹ ਮੇਰਾ ਸ਼ਲਾਘਾਯੋਗ ਇੱਕ ਕਦਮ ਹੈ, ਲੋਕ ਆ ਕੇ ਜਿਹੜਾ ਇਹਦਾ ਲਾਹਾ ਲੈ ਰਹੇ ਨੇ। ਮੈਂ ਹੋਰ ਵੀ ਬੇਨਤੀ ਕਰੂੰਗਾ, ਸ਼ਾਮ ਤੱਕ ਅਸੀਂ ਇੱਥੇ ਹੀ ਆ, ਵੀ ਜਿਹੜੇ ਵੀ ਰਹਿ ਗਏ ਵੱਧ ਤੋਂ ਵੱਧ ਆ ਕੇ ਇਹਨਾਂ ਸਕੀਮਾਂ ਦਾ ਲਾਹਾ ਲੈਣ। ਕੋਈ ਪੈਸਾ ਨਹੀਂ, ਫ੍ਰੀ ਆਫ ਕਾਸਟ ਹੈ ਜਿਹੜੇ ਅਸੀਂ ਇਹ ਸਕੀਮਾਂ ਦਾ ਲਾਭ ਲੋਕਾਂ ਤੱਕ ਦੇ ਰਹੇ ਹਾਂ।
ਪਿੰਡ ਬੀਰੋਕੇ ਦੇ ਵਿੱਚ ਸਾਰੀ ਸੰਗਤ ਦਾ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਸਭ ਦਾ ਧੰਨਵਾਦ ਕਰਦੇ ਆ। ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਇੱਥੇ ਸਭ ਆਨਲਾਈਨ ਹੋ ਰਹੀਆਂ ਨੇ। ਇਹਦੇ ਵਿੱਚ ਕਿਸੇ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਊਗਾ। ਸਾਰੀਆਂ ਸਕੀਮਾਂ ਇੱਥੇ ਤੁਰੰਤ ਹੀ ਹੋਣਗੀਆਂ। ਬੀਰੋਕੇ ਕਲਾਂ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਨਹੀਂ ਲਿੱਤਾ ਜਾਊਗਾ, ਕੋਈ ਕਿਸੇ ਦੀ ਸਿਫਾਰਸ਼ ਨਹੀਂ ਇਹਦੇ ਵਿੱਚ। ਸਿੱਧੀਆਂ ਆਨਲਾਈਨ ਸੈਂਟਰ ਸਕੀਮਾਂ ਗਰੀਬ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਮੈਂ ਸਾਰਿਆਂ ਦਾ ਇੱਥੇ ਧੰਨਵਾਦ, ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।